ਭਾਈ, ਅੱਜ ਆਪਾਂ ਨੂੰ 4 ਦਿਨ ਹੋ ਚੱਲੇ ਨੇ ਧਰਨੇ ਤੇ, ਕੀ ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
4 ਦਿਨ ਧਰਨਾ ਤੇ ਬੈਠੇ ਹੋਏ ਭੁੱਖ ਹੜਤਾਲ ਧਰਨੇ। ਅੱਜ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਜੀ ਅੱਜ ਇੱਥੇ ਆਏ, ਅੰਦਰ ਆ ਕੇ ਐਸਐਮਓ ਕਮਰੇ ਮੈਡਮ ਬੈਠੇ, ਉੱਥੋਂ ਆਏ, ਉੱਥੋਂ ਗੱਡੀ ਬੈਠੇ ਤੇ ਬਾਹਰ ਨਿਕਲ ਗਏ। ਉਹਨਾਂ ਨੇ ਮੁਨਾਸਬ ਨਹੀਂ ਸਮਝਿਆ ਸਾਡੇ ਕੋਲ ਆ ਕੇ ਸਾਡੀ ਜਿਹੜੀ ਮੰਗ ਹੈ ਪੁੱਛਣ ਦਾ। ਬੜੀ ਸ਼ਰਮਨਾਕ ਹਰਕਤ ਆ ਇਹ ਆਮ ਆਦਮੀ ਪਾਰਟੀ ਦੀ, ਜਿਹੜੇ ਇਹ ਵੱਡੇ ਵੱਡੇ ਵਾਅਦੇ ਕਰਦੇ ਆ, ਅਸੀਂ ਆਹ ਬਣਾ ਦਾਂਗੇ, ਉਹ ਬਣਾ, ਤੁਹਾਡੇ ਸਾਹਮਣੇ ਹੀ ਹੈ। ਅੱਜ ਚੌਥਾ ਦਿਨ ਹੈ। ਅਸੀਂ ਇਹ ਡਾਕਟਰਾਂ ਦੀ, ਸਟਾਫ ਦੀ, ਕੱਚੇ ਮੁਲਾਜ਼ਮ ਪੱਕੇ ਕਰੋ, ਇੱਥੇ ਬੈੱਡ ਵਧਾਓ, ਇੱਥੇ OPD ਵਿੱਚ ਡਾਕਟਰ ਹਰ ਵਿਭਾਗ ਦੇ ਤੇ ਚਾਰ ਚਾਰ ਡਾਕਟਰ ਹੋਣੇ ਚਾਹੀਦੇ ਆ, ਇੱਥੇ ਮਸ਼ੀਨਰੀ ਲਿਆਓ। ਕਰੋਨਾ ਕਾਲ ਦੇ ਵਿੱਚ 20 ਵੈਂਟੀਲੇਟਰ ਕਾਂਗਰਸ ਸਰਕਾਰ ਨੇ ਦਿੱਤੇ ਸੀ, ਉਹ ਚਲਾਉਣ ਦੇ ਕੰਮ ਮੁਲਾਜ਼ਮ ਹੈ ਨਹੀਂ। ਇੱਥੇ ਐਵੇਂ ਗੱਲਾਂ ਮਾਰਦੇ ਝੂਠੀਆਂ। ਅੱਜ ਸਾਨੂੰ ਚੌਥਾ ਦਿਨ ਹੈ। ਜੇ ਸੱਚੇ ਹੁੰਦੇ ਸਾਨੂੰ ਪਹਿਲੇ ਤਾਂ ਬਹਿ ਨਹੀਂ ਦਿੰਦੇ, ਸਾਨੂੰ ਉਹਦੇ ਉਠਾ ਦਿੰਦੇ। ਅੱਜ ਚੌਥਾ ਦਿਨ ਕੋਈ ਪੁੱਛਣ ਹੀ ਨਹੀਂ ਆਇਆ ਇਹਨਾਂ 'ਚ।
ਐਸਐਮਓ ਦੇ ਨਾਲ ਕੋਈ ਹੋਈ ਹੈ ਗੱਲਬਾਤ?
ਐਸਓ ਮੈਡਮ ਕੀ ਕਰੂਗੀ? ਜਦੋਂ ਅਰੋੜਾ ਚਲੇ ਗਿਆ, ਉਸ ਤੋਂ ਬਾਅਦ ਆਇਆ, ਤਿੰਨ ਬੰਦੇ ਆਏ। ਕਾਹਦੀ ਤਿੰਨ ਤੋਂ ਅੱਜ ਨਾਲ ਕਾਹਦੀ ਗੱਲ ਕਰਨੀ? ਜੇ ਇਹਨਾਂ ਹੱਥ ਕੋਈ ਪੱਕਾ ਕਰਨ ਦੀ ਕੋਈ ਹੈਗੀ ਅਥਾਰਟੀ, ਜਾਂ ਕਿਤੇ ਬਾਹਰ ਚੱਕਰ ਦੀ ਕਿਤੇ ਗੱਲ ਕਰੀਏ। ਇਹ ਤਾਂ ਪਹਿਲੇ ਸਰਕਾਰ ਦੇ ਨੁਮਾਇੰਦੇ, ਇਹ ਤਾਂ ਪਹਿਲੇ ਆਪ ਡਰੇ ਨੇ। ਕੋਈ ਗੱਲ ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ, ਡਟ ਕੇ ਖੜੇ ਆ ਜੀ, ਆਪਾਂ ਡਟ ਕੇ ਬੈਠੇ ਆ। ਜੋ ਹੋਊਗਾ ਪਰਮਾਤਮਾ ਵਧੀਆ ਹੀ ਕਰੂਗਾ।
ਹੁਣ ਇੰਨੀ ਭਾਰੀ ਬਹੁਮਤ ਤੋਂ ਜਿੱਦਾਂ ਕਿ ਰਾਜਾ ਵੜਿੰਗ ਜੀ ਵੀ ਆਪਣੇ ਲੁਧਿਆਣੇ ਤੋਂ ਸੀ ਜਿੱਤੇ ਨੇ, ਤੇ ਉਹਨਾਂ ਵੱਲੋਂ ਤੁਹਾਨੂੰ ਕੋਈ ਮੈਸੇਜ ਆਇਆ ਹੋਵੇ ਜਾਂ ਤੁਸੀਂ ਕੋਈ ਮੈਸੇਜ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੋਵੇ? ਅਸੀਂ
ਰਾਜਾ ਵੜਿੰਗ ਨਾਲ ਹੋਈ ਸੀ, ਮੈਂ ਗੱਲ ਹੋਈ ਸੀ, ਉਹਨਾਂ ਨੂੰ ਪਤਾ ਲੱਗ ਗਿਆ ਅਸੀਂ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਸੰਪਰਕ 'ਚ ਹੈ। ਬਾਕੀ ਦੇਖੋ ਸ਼ਾਮ ਤੱਕ ਕੀ ਹੁੰਦਾ।
ਉਹਨਾਂ ਦਾ ਆਉਣ ਦੀ ਕੋਈ ਗੱਲਬਾਤ ਕੀਤੀ ਤੁਹਾਡੇ ਨਾਲ?
ਦੇਖੋ, ਉਮੀਦ ਹੈਗੀ ਆਉਣ ਦੀ ਉਹਨਾਂ ਦੀ, ਉਮੀਦ ਹੈਗੀ ਹੈ, ਅੱਜ ਆਏ, ਕੱਲ ਜਦੋਂ ਵੀ ਆਉਣ।
ਮੈਂ ਇੱਥੇ ਵਾਰਡ ਨੰਬਰ 52 ਤੋਂ ਇੰਚਾਰਜ ਕਾਂਗਰਸ ਪਾਰਟੀ ਵੱਲੋਂ। ਅਸੀਂ ਕਾਂਗਰਸ ਪਾਰਟੀ ਵੱਲੋਂ ਲੱਕੀ ਕਪੂਰ ਜੀ ਦਾ ਅੱਜ 4 ਦਿਨ ਹੋ ਗਏ ਅਸੀਂ ਸਹਿਯੋਗ ਦੇ ਰਹੇ ਹਾਂ, ਨਾਲ ਬੈਠੇ ਹਾਂ। ਐਸੇ ਕਰਕੇ ਬੈਠੇ ਹਾਂ ਵੀ ਜਦੋਂ ਕਾਂਗਰਸ ਪਾਰਟੀ ਦੀ ਕਰੋਨਾ ਦੀ ਸਰਕਾਰ ਵੇਲੇ, ਕਰੋਨਾ ਸੀ, ਉਸ ਵੇਲੇ ਇੱਥੇ ਕਰੋੜਾਂ ਰੁਪਏ ਦਾ ਸਮਾਨ ਅੰਦਰ ਪਿਆ, ਜਿਹੜਾ ਵੀ ਖਰਾਬ ਹੋ ਰਿਹਾ, ਸਟਾਫ ਹੈ ਨਹੀਂ ਗਾ, ਮਰੀਜ਼ ਜ਼ਿਆਦੇ ਨੇ ਤੇ ਸਟਾਫ ਹੈ ਨਹੀਂ, ਡਾਕਟਰ ਇੱਕ ਤੇ ਮਰੀਜ਼ 100। ਇੰਨਾ ਕੁ ਪਾਣੀ, ਅਸੀਂ 5, 7, 10 ਲਾਸ਼ਾਂ ਰੋਜ਼ ਹੀ ਦੇਖਦੇ ਹਾਂ।
ਕਿੰਨੇ ਕੁ ਦਿਨ ਹੋਰ ਧਰਨਾ ਇਹ ਜਾਰੀ ਰਹੇਗਾ, ਭੁੱਖ ਹੜਤਾਲ ਜਾਰੀ ਰਹੇਗੀ? ਕੋਈ ਅੰਦਰੋਂ ਦੀ ਐਸਐਮਓ ਨਾਲ ਗੱਲਬਾਤ ਹੋਈ ਹੋਵੇ?
ਐਸਐਮਓ ਨਾਲ ਲੱਕੀ ਦੀ ਗੱਲ ਹੋਈ ਸੀ ਤੇ ਲੱਕੀ ਜੀ ਨੇ ਕਿਹਾ ਵੀ ਜਿੰਨੇ ਤੱਕ ਸਾਡਾ ਕੋਈ ਹੱਲ ਨਹੀਂ ਹੁੰਦਾ, ਉਨੇ ਤੱਕ ਅਸੀਂ ਭੁੱਖ ਹੜਤਾਲ ਜਾਰੀ ਰੱਖਾਂਗੇ।
ਵੱਡੇ ਆ ਜੇ ਟੁੱਕੇ ਜੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਵੱਡੀ ਵੱਡੀਆਂ ਗੱਡੀਆਂ ਵਾਲੇ, ਵੱਡੇ ਵੱਡੇ ਏਸੀਆਂ 'ਚ ਘੁੰਮਣ ਵਾਲੇ ਬੰਦੇ, ਇਹਨਾਂ ਨੂੰ ਕੀ ਫਰਕ ਪੈਂਦਾ? ਇਸ ਵੇਲੇ ਸੰਜੇ ਨੇ 10 ਮਰਦੇ, 100 ਮਰਨ, ਇਹਨਾਂ ਦਿਮਾਗ ਤੇ ਕਾਹਦਾ ਬੋਝ ਹੈ? ਇਹ ਬੜੀ ਸ਼ਰਮ ਕਰ ਕੀਤੀ ਜਾਂਦੇ ਨੇ।
ਉਹਨਾਂ ਕਿਹਾ ਅਸੀਂ।
ਕਹਿੰਦਾ ਸਹਿਮਤ 1000 ਰੁਪਇਆ ਨਾਲ।
ਤੇ ਤੁਸੀਂ ਦੇਖ ਰਹੇ ਹੋ ਕਿ 4 ਦਿਨਾਂ ਤੋਂ ਜਿਹੜਾ ਹੈ ਲਗਾਤਾਰ ਭੁੱਖ ਹੜਤਾਲ ਜਾਰੀ ਹੈ ਤੇ ਇਹਨਾਂ ਦਾ ਕਹਿਣਾ ਕਿ ਸਵੇਰੇ ਜਿਹੜੇ ਮੰਤਰੀ ਵੀ ਸੀਗੇ, ਉਹ ਐਸਐਮਓ ਦੇ ਨਾਲ ਅੰਦਰ ਬੈਠੇ ਨੇ, ਮੀਟਿੰਗ ਕਰਕੇ ਅੰਦਰ ਹੀ ਖਾ ਪੀ ਕੇ ਤੇ ਅੰਦਰੋਂ ਹੀ ਆਪਣੇ ਗੱਡੀ 'ਚ ਬੈਠੇ ਤੇ ਚਲੇ ਗਏ।
ਤੇ ਬਾਬਾ ਉੱਥੇ ਟੋਕਨ ਲਾਉਂਦਾ ਵਾ, ਅੰਦਰ ਗਿਣਤੀ ਕਰਨਾ 450 ਵੋਟ ਤੇ ਰੱਬ
ਕੋਈ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਔਰ ਐਸਐਮਓ ਦੇ ਨਾਲ ਵੀ ਗੱਲਬਾਤ ਅਸੀਂ ਅੰਦਰ ਕੀਤੀ ਹੈ ਤੇ ਉਹਨਾਂ ਨੇ ਇਸ ਚੀਜ਼ ਦੇ ਉੱਤੇ ਹਰ ਚੀਜ਼ ਤੋਂ ਜਵਾਬ ਦਿੱਤਾ ਕਿ ਸਾਡੇ ਨਾਲ ਤਾਂ ਕੋਈ ਪਰੇਸ਼ਾਨੀ ਨਹੀਂ ਹੈਗੀ ਇਸ ਧਰਨੇ ਦੀ, ਨਾ ਸਾਡੇ ਤੱਕ ਕੋਈ ਗੱਲਬਾਤ ਇੱਦਾਂ ਦੀ ਹੈਗੀ ਆ।
ਅਸੀਂ ਹਰ ਵਾਰ ਦਾ ਬਾਬਾ ਤੁਸੀਂ ਚਾਰ ਜਣੇ
ਤੇ ਪਰ ਅਸੀਂ ਹੋਰ ਵੀ ਸਟਾਫ ਦੇ ਨਾਲ ਇੱਥੇ ਗੱਲਬਾਤ ਕੀਤੀ ਹੈ, ਲੈਬੋਰਟਰੀ ਦੇ ਅੰਦਰ ਵੀ ਗੱਲਬਾਤ ਕੀਤੀ ਹੈ। ਤੇ ਕਿਤੇ ਨਾ ਕਿਤੇ ਸਟਾਫ ਨੂੰ ਲੈ ਕੇ ਵੀ ਬੜੀ ਦਿੱਕਤ ਹੈਗੀ ਆ। ਲੇਕਿਨ 4 ਦਿਨਾਂ ਤੋਂ ਕੋਈ ਵੀ ਮੰਤਰੀ ਔਰ ਕੋਈ ਵੀ ਵੋਟਾਂ ਵੇਲੇ ਇਕੱਠੇ ਹੋ ਕੇ ਇਹਨਾਂ ਕੋਲ ਵੋਟਾਂ ਮੰਗਣ ਦੇ, ਖੁਦ ਕਾਂਗਰਸੀ ਆਗੂ ਨੇ ਜਿਹੜੇ ਇੱਥੇ ਬੈਠੇ ਹੋਏ ਨੇ ਔਰ ਇਹ ਸਮਾਜ ਸੇਵੀ ਵੀ ਨੇ, ਲੇਕਿਨ ਇਹਨਾਂ ਨਾਲ ਵੀ ਕਿਸੇ ਨਾਲ ਪੁੱਛਗਿੱਛ ਕਿਸੇ ਨੇ ਨਹੀਂ ਕੀਤੀ, ਕੋਈ ਇਹਨਾਂ ਦਾ ਜਾਇਜ਼ਾ ਨਹੀਂ ਲਿਆ ਗਿਆ।
ਆਹ ਦੇਖੋ, ਤੁਹਾਡਾ ਮੰਗ ਪੱਤਰ ਦਿਖਾਣਾ। ਆਹ ਦੇਖੋ,
ਹਾਲਾਂਕਿ ਜਿਹੜੀਆਂ ਮੰਗਾਂ ਨੇ, ਉਹ ਮੰਗਾਂ ਪਬਲਿਕ ਨੂੰ ਲੈ ਕੇ ਨੇ, ਪਬਲਿਕ ਦੇ ਫਾਇਦੇ ਲਈ ਨੇ ਔਰ ਇਸ ਹਸਪਤਾਲ ਦੇ ਸਟਾਫ ਦੇ ਫਾਇਦੇ ਲਈ ਨੇ, ਇਹਨਾਂ ਦੇ ਫਾਇਦੇ ਲਈ ਨਹੀਂ ਹੈਗਾ।
ਆਹ ਦੇਖੋ,
ਫਿਰ ਵੀ ਇਹ ਜਨਤਾ ਕਰਕੇ ਜਿਹੜਾ ਕਿ ਇੱਥੇ ਭੁੱਖ ਹੜਤਾਲ ਤੇ ਬੈਠੇ ਨੇ। ਤਾਂ ਅਸੀਂ ਇਹੀ ਕਹਿਣਾ ਚਾਹਾਂਗੇ ਆਪਣੇ ਚੈਨਲ ਦੇ ਰਾਹੀਂ ਕਿ ਆਮ ਲੋਕ ਵੀ ਜਿਹੜੇ ਜਨਤਾ ਹੈਗੀ ਹੈ, ਇਹਨਾਂ ਦਾ ਸਾਥ ਦੇਣ, ਸਹਿਯੋਗ ਕਰਨ।
ਆਹ ਦੇਖੋ, ਅਸੀਂ ਇਹ ਮੰਗ ਪੱਤਰ ਦਿੱਤਾ ਸੀ ਡੀਸੀ ਸਾਹਿਬ ਨੂੰ।
ਓਪਨ ਨੂੰ ਕਰੋ ਜਰਾ।
ਆਹ ਦੇਖੋ, ਇਹ ਡੀਸੀ ਸਾਹਿਬ ਮੰਗ ਪੱਤਰ ਦਿੱਤਾ ਸੀ, ਇਹ ਕਹਿੰਦੇ ਸਾਡੀ ਨੌਲੇਜ 'ਚ ਨਹੀਂ। ਆਹ ਦੇਖੋ, ਆਹ ਮੰਗ ਪੱਤਰ ਦਿੱਤਾ ਸੀ, ਆਹ ਲਿਖਿਆ ਕਾਪੀ ਟੂ।
20 ਰੁਪਏ ਦੀ ਬੋਤਲ ਪਾਣੀ ਦੀ ਲੈਣੀ ਪੈਂਦੀ। ਪਾਣੀ ਦੀ ਸਮੱਸਿਆ, ਬਾਥਰੂਮ ਦੇਖੋ, ਸੀਵਰੇਜ ਬਿਲਕੁਲ ਭਰੇ ਪਏ ਨੇ। ਇੰਨਾ ਕੁ ਬੁਰਾ ਹਾਲ ਹੈ। ਅੱਜ ਸਾਨੂੰ 4 ਦਿਨ ਹੋ ਗਏ ਇੱਥੇ ਬੈਠੇ ਹਾਂ। ਅਸੀਂ ਇਹੀਓ ਦੇਖ ਰਹੇ ਹਾਂ ਐਮਰਜੈਂਸੀ। ਮੈਂ ਕਹਿੰਦਾ ਵੀ ਲੋਕ ਬਹੁਤ ਹੀ ਦੁਖੀ ਨੇ। ਕੋਈ ਕਹਿੰਦਾ ਡਾਕਟਰ ਦੇਖ ਨਹੀਂ ਰਿਹਾ, ਕੋਈ ਦਵਾਈ ਨਹੀਂ ਦੇ ਰਿਹਾ।
ਕੋਈ ਗੱਲ ਨਹੀਂ, ਕਿੰਨੇ ਵਜੇ ਆਵਾਂ?
ਡਾਕਟਰ ਇੱਕ ਹੈ ਤੇ ਮਰੀਜ਼ 100 ਨੇ।
ਠੀਕ ਹੈ।
ਕੀ ਕਰਨਗੇ? ਸਟਾਫ ਹੈ ਨਹੀਂਗਾ। ਕੱਚੇ ਮੁਲਾਜ਼ਮ ਨੇ ਜਿਹੜੇ 4500 ਰੁਪਏ ਦੇ ਜਾਂ 6500 ਰੁਪਏ ਦੇ ਕੰਮ ਕਰਦੇ ਨੇ, ਉਹਨਾਂ ਨੂੰ ਪੱਕਾ ਕੀਤਾ ਜਾਵੇ।
ਬਸ ਠੀਕ ਹੈ। ਠੀਕ ਹੈ।
ਜਿਹੜਾ ਸਿਵਲ ਹਸਪਤਾਲ ਹੈ, ਇਹਦੇ 'ਚ 80% ਕੱਚੇ ਮੁਲਾਜ਼ਮ ਨੇ
ਅੱਛਾ। ਕੋਈ ਗੱਲ ਨਹੀਂ।
ਤੇ ਕੱਚਿਆਂ ਨੇ ਤਾਂ ਉਸ ਹਿਸਾਬ ਨਾਲ ਹੀ ਕੰਮ ਕਰਨਾ। ਜਿਹਨੂੰ 4500 ਰੁਪਈਆ ਤਨਖਾਹ ਮਿਲਦੀ, ਉਹ ਆਪਣੇ ਬੱਚੇ ਕਿੱਥੋਂ ਪਾਲੇਗਾ?
ਥਾਣਾ ਕਿਹੜਾ ਪੈਂਦਾ? ਬਸ ਠੀਕ ਆ।
ਉਹਨੇ ਸਾਰਾ ਕੁਝ ਦੇਖਣਾ ਕਿ 4 ਘੰਟੇ ਜਾਂ 5 ਘੰਟੇ ਜਾਂ 6 ਘੰਟੇ ਡਿਊਟੀ ਦੇਗਾ, ਬਾਕੀ ਹੋਰ ਕੰਮ ਵੀ ਕਰਦਾ ਹੀ ਹੋਏਗਾ, ਵਿੱਚੋਂ ਨਿਕਲ ਜਾਂਦੇ।
ਬਸ ਕੋਈ ਚੱਕਰ ਹੀ ਨਹੀਂ ਸਰ, ਬੀਬੇ ਦਾਣੇ ਆਪਣੇ ਆਪਣਾ ਹੈਗੇ ਹਿਸਾਬ ਆਪਾਂ ਉਹਨਾਂ ਨਾਲ ਕਰ।
ਐਸੇ ਕਰਕੇ ਇਹਨਾਂ ਨੂੰ ਪੱਕੇ ਕੀਤੇ ਜਾਣ, ਇਹਨਾਂ ਦੀ ਤਨਖਾਹ ਵੱਧ ਜਾਏਗੀ, ਇਹ ਵਧੀਆ ਤਰੀਕੇ ਨਾਲ ਇੱਥੇ ਕੰਮ ਕਰਨਗੇ।
ਹਾਂ, ਹਾਂਜੀ ਹਾਂਜੀ, ਕਰ ਦੂੰਗਾ ਕਰ।
ਪਾਣੀ ਦਾ ਇੱਥੇ ਸਮੱਸਿਆ ਦਾ ਹੱਲ ਹੋਵੇ, ਸਫਾਈ ਦਾ ਹੋਵੇ, ਸੀਵਰੇਜ ਦਾ ਹੋਵੇ, ਚੂਹਿਆਂ ਦਾ ਹੋਵੇ।
ਕੋਈ।
ਅੰਦਰ ਚੂਹਾ ਇੰਨਾ ਹੈ, ਬਿਮਾਰੀ, ਲੋਕੀ ਬਿਮਾਰ ਹੁੰਦੇ ਨੇ ਨਾ, ਇੱਥੋਂ ਠੀਕ ਹੋਣ ਵਾਸਤੇ ਆਉਂਦੇ ਨੇ, ਇੱਥੋਂ ਹੋਰ ਬਿਮਾਰੀ ਲੈ ਕੇ ਜਾਂਦੇ। ਐਸੇ ਕਰਕੇ ਲੱਕੀ ਕਪੂਰ ਜੀ ਐਵੇਂ ਨਹੀਂ ਬੈਠੇ, ਇਹਨਾਂ ਦੇ ਸਹਿਯੋਗ ਨਾਲ ਅਸੀਂ ਆਹ ਰਵੀ ਮਲਹੋਤਰਾ ਜੀ ਬੈਠੇ ਨੇ, ਸਾਡੇ ਯੂਥ ਦੇ ਨੇ, ਤੇ ਯੂਥ ਵੱਲੋਂ ਭੁੱਖ ਹੜਤਾਲ ਤੇ ਅੱਜ ਚੌਥਾ ਦਿਨ ਨੇ ਤੇ ਇਹਨਾਂ ਨੇ ਵੀ ਪੂਰਾ ਆਪਣਾ ਜ਼ੋਰ ਲਾਇਆ ਹੈ। ਇਹਨਾਂ ਦੇ ਯੂਥ ਦੇ ਬੰਦੇ ਇੱਥੇ ਆਉਂਦੇ ਨੇ, ਕਾਂਗਰਸੀ ਬੰਦੇ ਆ ਰਹੇ ਨੇ, ਜਾ ਰਹੇ ਨੇ। ਭੁੱਖ ਹੜਤਾਲ ਦਾ ਮਤਲਬ ਹੁੰਦਾ ਵੀ ਇਹ ਬੈਠੇ 24 ਘੰਟੇ ਦੀ ਚੱਲ ਰਹੀ, ਵੀ 10 ਆ ਗਿਆ, 20 ਚਲੇ ਗਏ, 20 ਆ ਗਿਆ, 40 ਚਲੇ ਗਏ। ਇਹ ਇੱਦਾਂ ਹੋ ਰਿਹਾ। ਸਾਡਾ ਕਾਂਗਰਸ ਪਾਰਟੀ ਨਾਲ ਇਹਨਾਂ ਦਾ ਲੱਕੀ ਕਪੂਰ ਜੀ ਨਾਲ ਬੜਾ ਸਹਿਯੋਗ ਹੈ। ਸਾਡੇ ਲੀਡਰ ਸਾਹਿਬ ਆਉਣਗੇ, ਉਹਨਾਂ ਨੇ ਵਾਅਦਾ ਕੀਤਾ। ਜੇ ਰਾਜਾ ਜੀ ਦਾ ਆਉਣ ਦੀ ਸੰਭਾਵਨਾ ਹੋਈ, ਤੁਹਾਨੂੰ ਪਤਾ ਹੀ ਲੱਗ ਜਾਏਗਾ। ਨਾਲੇ ਇਸ ਬਹਾਨੇ ਉਹ ਜਦੋਂ ਦੇ ਜਿੱਤੇ ਨੇ ਸਿਵਲ ਹਸਪਤਾਲ ਦਾ ਦੌਰਾ ਨਹੀਂ ਕੀਤਾ ਤੇ ਉਹ ਦੌਰਾ ਵੀ ਕਰ ਲੈਣਗੇ ਤੇ ਇਹਨਾਂ ਦੀ ਆਵਾਜ਼ ਲੋਕ ਸਭਾ ਔਰ ਵਿਧਾਨ ਸਭਾ 'ਚ ਚੱਕੀ ਜਾਏਗੀ ਤੇ ਸਰਕਾਰ ਨੂੰ ਇਹ ਸਹਿਣਾ ਪਏਗਾ ਵੀ ਇੱਥੇ ਅਸੀਂ ਸਿਵਲ 50 ਲੱਖ ਦੀ ਆਬਾਦੀ ਲੁਧਿਆਣੇ, ਇੱਕ ਸਿਵਲ ਹਸਪਤਾਲ ਹੈ, ਉਹ ਵੀ ਨਕਾਮ, ਕੋਈ ਕੰਮ ਹੀ ਨਹੀਂ ਸਹੀ ਹੋ ਰਿਹਾ। ਜੇ ਡਾਕਟਰ ਇੱਕ ਹੈ ਤੇ 200 ਮਰੀਜ਼ ਖੜਾ, ਡਾਕਟਰ ਕੀ ਕਰੇਗਾ? ਪੰਜ ਪੰਜ ਡਾਕਟਰ ਚਾਹੀਦੇ ਨੇ। ਜਿਹੜੇ ਕੱਚੇ ਮੁਲਾਜ਼ਮ ਨੇ, ਉਹਨਾਂ ਨੂੰ ਪੱਕਿਆ ਕੀਤਾ ਜਾਵੇ ਵੀ ਉਹ ਸਹੀ ਤਰੀਕੇ ਨਾਲ ਆਪਣੇ ਕੰਮ ਕਰਨ। 4500 ਰੁਪਏ 'ਚ ਕੋਈ ਕੰਮ ਦੁਖੀ ਨੇ, ਕਿੱਥੋਂ ਪਰਿਵਾਰ ਚਲਾਉਣ? ਮਹੀਨਾ ਮਹੀਨਾ ਤਨਖਾਹ ਨਹੀਂ ਮਿਲਦੀ ਉਹਨਾਂ ਨੂੰ, ਬੜੇ ਪਰੇਸ਼ਾਨ ਨੇ ਉਹ ਲੋਕ।
ਅਰੋੜਾ ਜੀ ਏਸੀ ਚ ਆਏ, ਏਸੀ 'ਚ ਬੈਠੇ, ਚਾਹ ਪੀਤੀ, ਪਕੌੜੇ ਖਾਧੇ, ਏਸੀ ਦੀ ਕਾਰ 'ਚ ਬੈਠੇ ਤੇ ਨਿਕਲ ਗਏ। ਕਦੀ ਮਰੀਜ਼ਾਂ ਕੋਲ ਗਏ, ਉੱਥੇ ਜਾ ਕੇ ਬੈੱਡ ਦੇਖੇ ਕਿ ਬੈੱਡ ਕੀ ਹੈ, ਉੱਥੇ ਕੀ ਹੋ ਰਿਹਾ ਹੈ? ਆਪਣੇ ਡਾਕਟਰਾਂ ਨੂੰ ਪੁੱਛ ਲਿਆ ਕੀ ਪੋਜੀਸ਼ਨ ਹੈ ਹਸਪੀਟਲ ਦੀ, ਕਿੱਦਾਂ ਨਹੀਂ? ਅੰਦਰ ਵੜੋ ਤਾਂ ਅਸੀਂ ਪਤਾ ਲੱਗੂ ਕਿ ਕੀ ਪੋਜੀਸ਼ਨ ਹੈ। ਬਾਥਰੂਮ ਤੱਕ ਸਾਰੇ ਬੰਦ ਪਏ, ਬਲੋਕ ਪਏ ਹੈ। ਮਰੀਜ਼ ਇੱਥੇ ਆਉਂਦਾ ਹੈ, ਸਮਝੋ ਨਾ ਸਮੈਲ ਦੇਖ ਕੇ, ਗੰਦਗੀ ਦੇਖ ਕੇ ਉੱਥੇ ਹੀ ਮਰ ਜਾਂਦਾ। ਇੱਦਾਂ ਦੇ ਹਾਲਾਤ ਆ ਅੰਦਰ। ਬੈਠੇ ਆ ਇੱਥੇ ਜਦ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ। ਅਸੀਂ ਲੋਕਾਂ ਦੀਆਂ ਮੰਗਾਂ ਲਈ ਬੈਠੇ, ਆਪਣੀ ਮੰਗ ਲਈ ਨਹੀਂ ਬੈਠੇ ਕਿ ਜਿੱਥੇ ਲੋਕਾਂ ਦਾ ਫਾਇਦਾ ਹੋਵੇ।
ਲੋਕ ਕੋਈ ਸਾਥ ਦੇ ਰਹੇ ਤੁਹਾਡਾ? ਲੋਕ ਆ ਰਹੇ?
ਸਰ, ਰੋਜ਼ ਦੇ 100-150 ਬੰਦਾ ਆ ਰਿਹਾ। ਆਪਣੇ ਕੋਲ ਰਜਿਸਟਰਡ ਹੈ, ਉੱਤੇ ਸਾਰੇ ਸਾਈਨ ਹੈ, ਨੰਬਰ। ਰੋਜ਼ 100-150 ਬੰਦਾ ਆਪਣਾ ਆ ਰਿਹਾ ਹੈ। ਕਈ ਆ ਰਹੇ ਆ, ਜਿਵੇਂ ਮਹਾਦੇਵ ਸੈਨਾ ਵਾਲੇ ਵੀ ਆ ਰਹੇ ਨੇ, ਕਈ ਸ਼ਿਵ ਸੈਨਾ ਵਾਲੇ ਵੀ ਆਏ ਨੇ, ਕਈ ਨੇਤਾ ਆ ਰਹੇ।
ਇੱਥੇ ਕਈ ਸਮਰਥਨ ਦਿੱਤਾ ਸਾਨੂੰ, ਬਾਲਮੀਕੀ ਭਾਈਚਾਰਾ ਵੀ ਦਿੱਤਾ, ਸਫਾਈ ਕਰਮਚਾਰੀ ਜਿਹੜੇ ਨਗਰ ਨਿਗਮ ਦੇ, ਉਹਨਾਂ ਨੇ ਵੀ ਦਿੱਤਾ ਸਾਨੂੰ, ਅੰਬੇਦਕਰ ਜਿਹੜੀ ਹੈ ਉਹਨਾਂ ਨੇ ਵੀ ਦਿੱਤਾ, ਯੂਥ ਫੈਡਰੇਸ਼ਨ ਨੇ। ਉਸ ਤੋਂ ਬਾਅਦ ਮੋਂਡਮ ਭਾਈਚਾਰਾ ਸਾਨੂੰ ਦਿੱਤਾ। ਕਾਫੀ ਜਿਹੜੀ ਭਾਈਚਾਰੇ ਸਾਨੂੰ ਸਮਰਥਨ ਦੇ ਰਿਹਾ, ਇੱਦਾਂ ਦੀ ਗੱਲ ਨਹੀਂ, ਸਾਨੂੰ ਕਾਫੀ ਯੋਗਦਾਨ ਮਿਲ ਰਿਹਾ। ਕੱਲ੍ਹ ਪਿੰਡਾਂ ਤੋਂ ਇੱਕ ਲੋਕ ਆਏ ਸੀ ਕੂਮ ਕਲਾਂ ਵਾਲਾ ਪਾਸੋਂ, ਉਹਨਾਂ ਦੇਖਿਆ, ਉਹ ਵੀ ਸਾਡੇ ਨਾਲ ਬਹਿ ਕੇ 2 ਘੰਟੇ ਬਹਿ ਕੇ ਰਾਤ ਨੂੰ ਗਏ। ਉਹਨਾਂ ਨੇ ਆਪਣਾ ਬੰਦਾ ਕਹਿੰਦਾ, ਪ੍ਰਧਾਨ ਜੀ ਸਾਨੂੰ ਵੀ ਲੋੜ, ਸਾਨੂੰ ਵੀ ਬੁਲਾਇਓ। ਦੇਖੋ, ਇਹ ਜਿਹੜੇ ਮੁੱਦਾ, ਇਹ ਜਾਇਜ਼ ਮੁੱਦਾ। ਇਹ ਅਰੋੜਾ ਜੀ ਆਏ ਆ, ਅਰੋੜਾ ਜੀ ਅੰਦਰ ਐਸਐਮਓ ਮੈਡਮ ਦੇ ਰੂਮ ਦੇ ਅੰਦਰ ਸਾਰੇ ਡਾਕਟਰ ਸਟਾਫ ਬੁਲਾਏ, ਉੱਥੇ ਹੀ ਮੀਟਿੰਗ ਕੀਤੀ, ਉੱਥੇ ਹੀ ਪੁੱਛਿਆ, ਉੱਥੇ ਚਲੇ ਗਏ। ਕਿਆ ਉਹਨਾਂ ਨੂੰ ਨਜ਼ਰ ਨਹੀਂ ਆਇਆ ਸਿਵਲ ਹਸਪਤਾਲ ਦੇ ਵਿੱਚ? ਜੇ ਅਸੀਂ ਮੰਗ ਚੱਕੀ ਇੱਕ ਬੈੱਡ 2-3 ਦਿਨ ਪਿੱਛੇ ਨਾ, ਉਹ ਬੈੱਡ ਚੈੱਕ ਕਰਦੇ, ਇੱਥੇ ਡਾਕਟਰਾਂ ਨੂੰ ਪੁੱਛਦੇ ਆ ਕੇ ਤੁਹਾਨੂੰ ਕੀ ਦਿੱਕਤ ਆ, ਜਾਂ ਸਟਾਫ ਨੂੰ ਪੁੱਛਦੇ, ਜਿਹੜੇ ਕੱਚੇ ਮੁਲਾਜ਼ਮ 45 65 ਉਹਨਾਂ ਨੂੰ ਬੁਲਾ ਕੇ ਪੁੱਛਦੇ, ਬੇਟਾ ਤੁਹਾਨੂੰ ਕੀ ਦਿੱਕਤ ਆ। ਅਗਰ ਜੋ ਉਹਨਾਂ ਨੇ ਅੱਜ ਕੀਤਾ ਹੈ, ਇਹ ਬੜੀ ਸ਼ਰਮਨਾਕ ਗੱਲ ਹੈ। ਸਰਕਾਰ ਜਦ ਤੱਕ ਇਲੈਕਸ਼ਨ ਹੁੰਦੇ ਆ ਤਦ ਤੱਕ ਸਰਕਾਰਾਂ ਅਲੱਗ-ਅਲੱਗ ਹੈ। ਜੋ ਸਰਕਾਰ ਬਣ ਗਈ, ਉਹਦੇ ਲਈ ਕੋਈ ਕਾਂਗਰਸੀ ਨਹੀਂ, ਕੋਈ ਅਕਾਲੀ ਨਹੀਂ, ਕੋਈ ਕੁਛ ਨਹੀਂ, ਸਾਰੇ ਨੁਮਾਇੰਦੇ ਇੱਕ ਹੋ ਜਾਂਦੇ ਆ। ਜੇ ਅਸੀਂ ਕਾਂਗਰਸ ਪਾਰਟੀ ਦਾ ਧਰਨਾ ਲਗਾਇਆ, ਮਾਨ ਸਾਨਾ ਲਗਾਇਆ, ਇਹ ਤਾਂ ਇਹਨਾਂ ਨੂੰ ਆ ਕੇ ਪੁੱਛਣਾ ਚਾਹੀਦਾ ਸੀ ਕਿ ਤੁਹਾਨੂੰ ਕੀ ਦਿੱਕਤ ਆ। ਸਾਡੀ ਮੰਗ ਮੰਨਦੇ, ਮੰਨ ਕੇ ਜਾਂ ਕਿਸੇ ਤਰ੍ਹਾਂ ਸਾਨੂੰ ਵਿਸ਼ਵਾਸ ਦਿਵਾਉਂਦੇ ਕਿ ਅਸੀਂ ਇੰਨੇ ਦਿਨ 'ਚ ਆਹ ਦਿਨ ਸਾਡਾ ਮਸਲਾ ਹੱਲ ਹੋ ਜਾਊਗਾ। ਉਹਨਾਂ ਨੇ ਮੁਨਾਫਾ ਨਹੀਂ ਸਮਝਿਆ ਇਹ ਗੱਲ ਕਰਨੀ। ਇਹ ਬੜੀ ਸ਼ਰਮਨਾਕ ਹਰਕਤ ਕੀਤੀ ਇਹਨਾਂ ਨੇ। ਇਹਨਾਂ ਮਤਲਬ
साफ सफाई का बिल्कुल माने वो नहीं है, सिस्टम सही नहीं है। पानी का पीने के लिए उधर जाना पड़ता है, बाहर बर्तन धो तो उसके लिए बोलता था, कहाँ जाएगा बंदा, कोई जाके मंत्री भी होता था, मिलना जाता था, हम आम आदमी है भाई, हम बात।